80% ਦੇ ਕਰੀਬ ਹੈਂਡੀਕੈਪ ਆ, ਯਾਨੀ ਕਿ 80% ਅਪਾਹਿਜ ਆ, ਜਿੱਥੇ ਅੱਜ ਲੋਕ ਮਾਪੇ ਆਪਣੇ ਅਪਾਹਿਜ ਬੱਚਿਆਂ ਨੂੰ ਘਰ ਦੇ ਵਿੱਚ ਬੰਦ ਕਰਕੇ ਰੱਖਦੇ ਨੇ ਕਿ ਇਹਨਾਂ ਨੂੰ ਕਿਤੇ ਬਾਹਰ ਨਹੀਂ ਭੇਜਣਾ, ਤਾਂ ਦੂਸਰੇ ਪਾਸੇ ਇੱਕ ਤਸਵੀਰ ਐਸੀ ਵੀ ਆ ਕਿ ਜਿੱਥੇ ਅਪਾਹਿਜ ਬੱਚੇ ਨੂੰ ਇੱਕ ਸਪੋਰਟਸ ਦੇ ਨਾਲ ਜੋੜਦੇ ਨੇ, ਤਿੰਨਾਂ ਗੇਮਾਂ ਦੇ ਵਿੱਚੋਂ ਸਿਲਵਰ ਮੈਡਲ ਲੈ ਕੇ ਆਂਦਾ ਵਾ।
ਉਹਨਾਂ ਨੂੰ ਕਿਹਾ ਅੱਗੇ ਵਧੋ, ਖੇਲੋ, ਵਤਨ ਪੰਜਾਬ ਦੀਆਂ ਖੇਡਾਂ ਖੇਲੋ, ਅੱਗੇ ਮੇਰੇ ਵਾਂਗੂ ਅੱਗੇ ਆਓ, ਨਾਲ ਗੇਮਾਂ ਖੇਡ ਕੇ ਮੈਡਲ ਜਿੱਤੋ।
ਇਸ ਵੀਲ ਚੇਅਰ ਦੇ ਉੱਤੇ ਦਿਵਾਂਸ਼ੂ ਜਿਹੜਾ ਵਾ ਗਰਾਊਂਡ 'ਚ ਜਾਂਦਾ ਸੀ।
ਜਿਹੜੇ ਕਿ ਚੌਂਕੜੀ ਵੀ ਨਹੀਂ ਸੀ ਮਾਰ ਕੇ ਬਹਿ ਸਕਦਾ। ਹਰਦਾਸ ਜੀ ਹਸਪੀਟਲ ਹੈ, ਉੱਥੇ ਇਹਦੇ ਦੋ ਆਪਰੇਸ਼ਨ ਹੋਏ ਐਨ ਦੀ ਸਪੋਰਟ, ਜਾਣੀ ਕਿ ਉਦੋਂ ਇਹ ਮਹੀਨੇ ਕੁ ਦਾ ਸੀ। ਸਾਡਾ ਤਾਂ ਉਦੋਂ ਦਾ ਹੀ ਮਨ ਬੜਾ ਉਦਾਸ ਜਿਹਾ ਹੋਇਆ। ਜੇ ਦੁੱਖ ਪਾ ਕੇ ਸੁੱਖ ਵੀ ਮਿਲਦਾ, ਇਹ ਨਹੀਂ ਨਹੀਂ ਮਿਲਦਾ, ਦੁੱਖ ਪਾ ਕੇ ਵੀ ਸੁੱਖ ਮਿਲਦਾ ਹੈ। ਇਹ ਨਹੀਂ ਅਸੀਂ ਹਾਰਨਾ ਨਹੀਂ ਚਾਹੀਦਾ, ਹਿੰਮਤ ਜਾਣੀ ਕਿ ਕਰਨੀ ਚਾਹੀਦੀ ਪੂਰੀ। ਅਸੀਂ ਬੱਚਿਆਂ ਦੇ ਨਾਲ ਐਟ ਏ ਟਾਈਮ ਖੜ੍ਹੇ ਆ।
ਪਹੁੰਚੇ ਅਸੀਂ ਗੁਰਦਾਸਪੁਰ ਦੇ ਹਲਕਾ ਡੇਰਾ ਬਾਬਾ ਨਾਨਕ, ਜਿੱਥੋਂ ਦਾ ਇੱਕ ਨੌਜਵਾਨ ਦਿਖਾਵਾਂਗੇ, ਇੱਕ ਬੱਚਾ ਦਿਖਾਵਾਂਗੇ ਜਿਸ ਦੀ ਉਮਰ ਮਹਿਜ 13 ਤੋਂ 14 ਸਾਲ ਦੇ ਵਿੱਚ ਆ ਤੇ ਜਿਸ ਨੇ ਮੱਲਾਂ ਮਾਰੀਆਂ ਵੱਡੀਆਂ, ਮੱਲਾਂ ਮਾਰੀਆਂ ਵੱਡੀਆਂ। ਤਾਂ ਇੱਕ ਪਾਸੇ ਜੇਕਰ ਗੱਲ ਕੀਤੀ ਜਾਵੇ ਉਸ ਨੌਜਵਾਨ ਦੀ, ਉਸ ਬੱਚੇ ਦੀ, ਤਾਂ 80% ਦੇ ਕਰੀਬ ਹੈਂਡੀਕੈਪ ਆ, ਯਾਨੀ ਕਿ 80% ਅਪਾਹਿਜ ਆ, ਜਿੱਥੇ ਅੱਜ ਲੋਕ ਮਾਪੇ ਆਪਣੇ ਅਪਾਹਿਜ ਬੱਚਿਆਂ ਨੂੰ ਘਰ ਦੇ ਵਿੱਚ ਬੰਦ ਕਰਕੇ ਰੱਖਦੇ ਨੇ ਕਿ ਇਹਨਾਂ ਨੂੰ ਕਿਤੇ ਬਾਹਰ ਨਹੀਂ ਭੇਜਣਾ, ਤਾਂ ਦੂਸਰੇ ਪਾਸੇ ਇੱਕ ਤਸਵੀਰ ਐਸੀ ਵੀ ਆ ਕਿ ਜਿੱਥੇ ਅਪਾਹਿਜ ਬੱਚੇ ਨੂੰ ਇੱਕ ਸਪੋਰਟਸ ਦੇ ਨਾਲ ਜੋੜਦੇ ਨੇ ਤੇ ਪੈਰਾ ਖੇਡਾਂ ਵਤਨ ਪੰਜਾਬ ਦੀਆਂ, ਜਿੱਥੋਂ ਤਿੰਨ ਤਿੰਨ ਮੈਡਲ ਲੈ ਕੇ ਆਂਦਾ ਵਾ, ਸਿਲਵਰ ਮੈਡਲ ਲੈ ਕੇ ਆਇਆ ਵਾ। ਪੂਰੇ ਪੰਜਾਬ ਦੇ ਵਿੱਚੋਂ ਇਸ ਬੱਚੇ ਦੇ ਗਲੇ ਦੇ ਵਿੱਚ ਤਿੰਨ ਖੇਡਾਂ ਵਤਨ ਦੀਆਂ ਦੇ ਮੈਡਲ ਜਿਹੜੇ ਆ ਦੇਖਣ ਨੂੰ ਮਿਲਣਗੇ ਸਿਲਵਰ। ਤੁਸੀਂ ਦੇਖ ਸਕਦੇ ਹੋ ਸ਼ਾਰਟ ਪੁੱਟ ਦੇ ਵਿੱਚ ਮੱਲਾਂ ਮਾਰੀਆਂ ਵਾ, ਤਿੰਨ ਗੇਮਾਂ ਖੇਡਦਾ ਵਾ, ਜਿਨ੍ਹਾਂ ਦੇ ਵਿੱਚ ਤਿੰਨਾਂ ਗੇਮਾਂ ਦੇ ਵਿੱਚੋਂ ਸਿਲਵਰ ਮੈਡਲ ਲੈ ਕੇ ਆਂਦਾ ਵਾ। ਪਰਿਵਾਰ ਦੀ ਗੱਲ ਕਰੀਏ, ਪਰਿਵਾਰ ਦੇ ਪੱਖੋਂ ਵੀ ਜੇਕਰ ਕਿਹਾ ਮਿਹਨਤ ਮਜ਼ਦੂਰੀ ਕਰਕੇ ਆਪਣੇ ਬੱਚੇ ਨੂੰ ਪਾਲ ਰਹੇ ਨੇ, ਪਿਆਰ ਕਰਦੇ ਨੇ। ਮਾਂ ਨੇ ਬਹੁਤ ਸਾਰੀਆਂ ਸੁੱਖਣਾ ਕਰਕੇ ਪੁੱਤ ਲਿਆ ਸੀ ਪਰਮਾਤਮਾ ਕੋਲ, ਪਰ ਮਾਂ ਨੂੰ ਨਹੀਂ ਸੀ ਪਤਾ ਕਿ ਉਸਦੇ ਘਰ ਪੁੱਤ ਜਿਹੜਾ ਹੋਣਾ ਵਾ ਉਹ ਅਪਾਹਿਜ ਹੋਵੇਗਾ। ਪਰ ਫਿਰ ਵੀ ਉਸ ਨੂੰ ਗਲੇ ਲਾਇਆ, ਸਕੂਲ ਭੇਜਿਆ, ਨਾਲ ਦੇ ਨਾਲ ਸਪੋਰਟਸ ਵਾਲੇ ਪਾਸੇ ਜੋੜਿਆ ਤੇ ਅੱਜ ਪੁੱਤ ਨੇ ਵੀ ਉਹ ਕਰ ਦਿਖਾਇਆ। ਗੱਲਬਾਤ ਅਸੀਂ ਕਰ ਲਾਂਗੇ, ਪਹਿਲਾਂ ਉਸ ਪਿਆਰੇ ਜਿਹੇ ਬੱਚੇ ਦੇ ਨਾਲ ਹੀ ਗੱਲ ਕਰ ਲੈਂਦੇ ਆ ਚੱਲ ਕੇ। ਅੱਛਾ ਬੇਟਾ, ਨਾਮ ਕੀ ਤੇਰਾ? ਨਾਮ ਦੱਸ ਦੇ ਭਲਾ।
ਦਿਵਾਂਸ਼ੂ ਚੌਧਰੀ।
ਦਿਵਾਂਸ਼ੂ ਚੌਧਰੀ।
ਹਾਂਜੀ।
ਅੱਛਾ, ਕਿਹੜੀ ਕਲਾਸ 'ਚ?
6।
6 ਕਲਾਸ 'ਚ।
ਹਾਂਜੀ।
ਅੱਛਾ, ਕੀ ਖੇਡਦੇ ਹੋ, ਕਿੱਦਾਂ ਸਾਰੀ ਗੇਮ ਦੇ ਵਿੱਚ ਆਏ ਹੋ, ਕਿੱਦਾਂ ਸਪੋਰਟਸ ਨਾਲ ਜੁੜੇ, ਦੱਸੋਗੇ ਥੋੜਾ ਜਿਹਾ?
Shot put, javelin throw, discus.
ਹਾਂਜੀ, ਉਹ ਖੇਲੀ।
ਅੱਛਾ, ਖੇਲੇ।
ਹਾਂਜੀ, ਉਹ 'ਚੋਂ ਮੈਡਲ ਆਏ ਮੇਰੇ।
ਮੈਡਲ ਆਏ।
ਹਾਂਜੀ।
ਅੱਛਾ, ਮੰਮੀ ਸਭ ਤੋਂ ਪਹਿਲਾਂ ਖੁਸ਼ ਕੌਣ ਹੋਇਆ ਸੀ ਘਰ 'ਚ?
ਮੰਮਾ।
ਮੰਮਾ ਖੁਸ਼ ਹੋਏ ਸੀ ਕਿ ਮੇਰੇ ਘਰ ਹੋਣਹਾਰ ਬੱਚਾ ਹੈਗਾ।
ਹਾਂਜੀ।
ਹੈਂ?
ਹਾਂਜੀ ਹਾਂਜੀ।
ਜ਼ਿਆਦਾ ਪਿਆਰ ਕੌਣ ਕਰਦਾ?
ਪਿਆਰ ਕੌਣ ਕਰਦਾ? ਜੇ ਪਾਪਾ ਦੀ ਗੱਲ ਦਾ ਜਵਾਬ ਦੇ ਦਿਓ।
ਪਾਪਾ।
ਅੱਛਾ, ਪਾਪਾ। ਪਰ ਖੁਸ਼ ਤੇ ਮੰਮਾ ਹੋਏ ਜ਼ਿਆਦਾ।
ਹੱਥ ਦੀ ਜੇਬ 'ਚ ਪੈਸੇ ਨਹੀਂ ਕੱਢਦੇ।
ਮੰਮਾ ਵੀ ਖੁਸ਼ ਹੁੰਦੇ।
ਹੈਂ?
ਮੰਮਾ ਹੋਰ ਖੁਸ਼ ਹੁੰਦੇ।
ਬਹੁਤ ਖੁਸ਼, ਬਹੁਤ ਖੁਸ਼ ਹੁੰਦੇ। ਅੱਛਾ, ਹੋਰ ਕਿਸੇ ਬੱਚੇ ਦੇ ਗਲੇ 'ਚ ਇਸ ਤਰੀਕੇ ਨਾਲ ਤਿੰਨ ਮੈਡਲ ਪਏ ਆ?
ਹਾਂਜੀ, ਤੇ ਨਹੀਂ, ਦੋ।
ਅੱਛਾ, ਤੇਰੇ, ਸਿਰਫ ਤੇਰੇ 'ਚ ਤਿੰਨ ਪਏ ਆ?
ਹੋ।
ਆਹ ਪਹਿਲਾਂ ਉਹ ਹੋਰ ਤੇ ਪੁੱਛਣ
ਹੈਂ? ਹੋਰ ਕਿਸੇ ਬੱਚੇ ਦੇ ਗਲੇ 'ਚ ਤਿੰਨ ਮੈਡਲ ਇਸ ਤਰ੍ਹਾਂ ਪਏ ਆ?
ਹਾਂਜੀ।
ਅੱਛਾ।
ਉਹ ਮੇਰੇ ਨਾਲ ਖੇਲਿਆ।
ਕਿਹਦੇ ਪਏ ਆ?
ਅੱਛਾ, ਤੇਰੇ ਨਾਲ ਖੇਲੇ।
ਹਾਂ, ਫਸਟ ਪ੍ਰਾਈਜ਼ ਉਹਨੂੰ ਆਇਆ।
ਹਾਂਜੀ।
ਅੱਛਾ, ਬੇਟਾ ਕਿੰਨੀ ਕੁ ਮਿਹਨਤ ਕਰਦਾ ਸੀ ਫਿਰ ਦਿਵਾਂਸ਼ੂ ਗਰਾਊਂਡ 'ਚ ਜਾ ਕੇ?
ਬੜੀ ਮਿਹਨਤ। ਹਾਂਜੀ।
ਕੌਣ ਕਰਾਉਂਦੇ?
ਸਿਮਰਨ ਦੀ ਕੋਚ।
ਅੱਛਾ, ਲਗਾਤਾਰ ਕਿੰਨੇ ਵਜੇ ਜਾਂਦੇ ਸੀ ਤੇ ਕੌਣ ਛੱਡ ਕੇ ਆਉਂਦਾ ਸੀ ਗਰਾਊਂਡ?
4 ਵਜੇ ਜਾਂਦਾ, ਮੈਂ ਭਰਾ ਨਾਲ ਜਾਂਦਾ ਚਾਰ।
ਕਾਹਤੇ ਜਾਂਦੇ ਸੀ?
ਵੇਲ ਤੇ।
ਅੱਛਾ, ਵੀਲ ਚੇਅਰ ਗਰਾਊਂਡ ਤੱਕ ਲੈ ਕੇ ਜਾਂਦੇ ਸੀ। ਜ਼ਰੂਰ ਮੈਂ ਚਾਹੂੰਗਾ ਦਿਖਾ ਦਈਏ ਅਸੀਂ ਇਸ ਵੀਲ ਚੇਅਰ ਦੇ ਉੱਤੇ ਦਿਵਾਂਸ਼ੂ ਜਿਹੜਾ ਵਾ ਗਰਾਊਂਡ 'ਚ ਜਾਂਦਾ ਸੀ। ਤੇ ਗਰਾਊਂਡ ਇੱਥੋਂ ਕਿੰਨੀ ਦੂਰ ਆ ਦਿਵਾਂਸ਼ੂ?
ਇੱਥੋਂ ਕਿਲੋ
ਕਿਲੋਮੀਟਰ ਹੋ ਅੱਧਾ ਕਿਲੋਮੀਟਰ
ਅੱਛਾ, ਇੱਕ
ਅੱਧਾ ਕਿਲੋਮੀਟਰ ਹੋਣੀ।
ਅੱਛਾ, ਅੱਧਾ ਕਿਲੋਮੀਟਰ ਵੀਲ ਚੇਅਰ ਰੇੜ ਕੇ ਆਪ ਹੀ ਲੈ ਕੇ ਜਾਣੀ ਕਿ ਭਈਆ ਨਾਲ ਜਾਂਦੇ ਸੀ?
ਭਈਆ ਜਾਂਦੇ ਨੇ।
ਜੀ ਬਿਲਕੁਲ, ਪਰਿਵਾਰ ਵੀ ਕਿਤੇ ਨਾ ਕਿਤੇ ਜ਼ਰੂਰ ਖੁਸ਼ ਆ, ਕਿਉਂਕਿ ਇੱਕ ਹੋਣਹਾਰ ਬੱਚਾ ਵਾ, ਬੜੀਆਂ ਸਾਰੀਆਂ ਉਮੀਦਾਂ ਹੁੰਦੀਆਂ ਵਾ ਹਰ ਇੱਕ ਮਾਂ-ਬਾਪ ਨੂੰ ਆਪਣੇ ਬੱਚਿਆਂ ਤੋਂ। ਤਾਂ ਜਿਸ ਤਰੀਕੇ ਦੇ ਨਾਲ ਇਸ ਮਾਂ-ਬਾਪ ਨੇ ਵੀ ਆਪਣੇ ਅਪਾਹਿਜ ਬੱਚੇ ਦੇ ਉੱਤੇ ਉਮੀਦ ਲਾਈ ਸੀ, ਉਸ ਨੂੰ ਸਕੂਲ ਪੜ੍ਹਾਇਆ ਅਤੇ ਨਾਲ ਦੀ ਨਾਲ ਸਪੋਰਟਸ ਦੇ ਨਾਲ ਜੋੜਿਆ। ਗੱਲਬਾਤ ਕਰ ਲਾਂਗੇ ਫਾਦਰ ਸਾਹਿਬ ਨਾਲ ਵੀ। ਫਾਦਰ ਸਾਹਿਬ, ਭਾਈ ਸਾਹਿਬ, ਕਿਸ ਤਰੀਕੇ ਨਾਲ ਦੇਖਦੇ ਹੋ? ਕਿਉਂਕਿ ਹਰ ਇੱਕ ਮਾਂ-ਬਾਪ ਦੀ ਕੋਸ਼ਿਸ਼ ਹੁੰਦੀ ਹੈ ਕਿ ਸਾਡੇ ਘਰ ਹੋਣਹਾਰ ਬੱਚਾ ਜਨਮ ਲਵੇ, ਤਾਂ ਇਸ ਬੱਚੇ ਨੇ 80% ਅਪਾਹਿਜ ਆ ਭਾਵੇਂ, ਪਰ ਕਿਤੇ ਨਾ ਕਿਤੇ ਜ਼ਰੂਰ ਗੁਣਾਂ ਦੀ ਗੁਥਲੀ ਹੈ।
ਦੇਖੋ ਜੀ, ਮੈਂ ਤਾਂ ਸ਼ੁਰੂ ਤੋਂ ਹੀ ਜਦੋਂ ਹੋਇਆ ਸੀ ਇਹ, ਉਸ ਤੋਂ ਬਾਅਦ ਸਾਨੂੰ ਪਤਾ ਲੱਗਾ ਵੀ ਬੱਚਾ ਮੇਰਾ ਇਸ ਤਰ੍ਹਾਂ ਦਾ।
ਜੀ।
ਮੈਂ ਤਾਂ ਕੋਈ ਹੌਸਪੀਟਲ ਨਹੀਂ ਛੱਡਿਆ ਜੀ। ਦਿੱਲੀ ਤੱਕਰ ਜਾਣੇ ਕਿ DMC ਲੁਧਿਆਣੇ, ਵੱਡੇ ਵੱਡੇ ਅਫਸਰਾਂ ਨੇ ਵੀ, PGI ਸਾਰੇ ਵਿਖਾ ਚੁੱਕਾ ਮੈਂ ਜੀ। ਉਹਨਾਂ ਨੇ ਆ ਕੇ ਆਪਰੇਸ਼ਨ ਹੋਣਾ ਮੇਰਾ, ਇਹਦਾ ਫਿਰ ਬੱਚੇ ਦਾ ਆਪਰੇਸ਼ਨ ਹੋਇਆ, ਇਹਦਾ ਚੌਂਕੜੀ ਮਾਰ ਕੇ ਵੀ ਨਹੀਂ ਬਹਿ ਸਕਦਾ ਸੀ ਸ਼ੁਰੂ ਤੋਂ ਹੀ। ਮੇਰਾ ਵੱਡਾ ਬ੍ਰਦਰ ਸੀ ਜਿਹੜਾ ਕਿ ਸਰਕਾਰੀ ਜੋਬ ਕਰਦੇ ਡੇਰਾ ਬਾਬਾ ਨਾਨਕ ਹੈਲਥ ਡਿਪਾਰਟਮੈਂਟ 'ਚ ਐਂਬੂਲੈਂਸ ਚਲਾਉਂਦੇ ਸੀ। ਉਹਨਾਂ ਨੇ ਫਿਰ ਅੰਮ੍ਰਿਤਸਰ ਖੜਿਆ, ਉੱਥੋਂ ਇਹਨਾਂ ਦੀਆਂ ਜਿਹੜੇ ਕਿ ਚੌਂਕੜੀ ਵੀ ਨਹੀਂ ਸੀ ਮਾਰ ਕੇ ਬਹਿ ਸਕਦਾ। ਹਰਦਾਸ ਜੀ ਹੌਸਪੀਟਲ ਹੈ, ਉੱਥੇ ਇਹਦੇ ਦੋ ਆਪਰੇਸ਼ਨ ਹੋਏ ਐਨ ਦੀ ਸਪੋਰਟ, ਜਾਣੀ ਕਿ ਉਦੋਂ ਇਹ ਮਹੀਨੇ ਕੁ ਦਾ ਸੀ ਜੀ। ਸਾਡਾ ਤਾਂ ਉਦੋਂ ਦਾ ਹੀ ਮਨ ਬੜਾ ਉਦਾਸ ਜਿਹਾ ਹੋਇਆ ਜੀ।
ਫਿਰ ਉਸ ਤੋਂ ਬਾਅਦ ਅਸੀਂ ਹੌਸਲਾ ਰੱਖਿਆ, ਬੱਚੇ ਨੂੰ ਲੈ ਕੇ ਅਸੀਂ ਨਾਲ ਨਾਲ ਤੁਰੇ।
ਨਹੀਂ, ਅੱਖਾਂ ਕਿਉਂ ਭਰ ਗਈਆਂ ਤੁਹਾਡੀਆਂ? ਮੈਂ ਵੇਖ ਰਿਹਾ ਨਾਲ ਹੀ ਅੱਖਾਂ ਭਰ ਗਈਆਂ। ਬੇਟਾ ਵੇਖੋ ਹੋਣਹਾਰ ਆ।
ਹਾਂ ਦੇਖੋ ਜੀ, ਫਿਰ ਜੇ ਦੁੱਖ ਪਾ ਕੇ ਸੁੱਖ ਵੀ ਮਿਲਦਾ, ਇਹ ਨਹੀਂ ਨਹੀਂ ਮਿਲਦਾ, ਦੁੱਖ ਪਾ ਕੇ ਵੀ ਸੁੱਖ ਮਿਲਦਾ ਹੈ। ਇਹ ਨਹੀਂ ਅਸੀਂ ਹਾਰਨਾ ਨਹੀਂ ਚਾਹੀਦਾ, ਹਿੰਮਤ ਜਾਣੀ ਕਿ ਕਰਨੀ ਚਾਹੀਦੀ ਪੂਰੀ। ਅਸੀਂ ਬੱਚਿਆਂ ਦੇ ਨਾਲ ਐਟ ਏ ਟਾਈਮ ਖੜ੍ਹੇ ਆ ਜੀ, ਜਿੱਥੇ ਮਰਜ਼ੀ ਲੈ ਕੇ ਜਾਣਾ ਪਏ ਅਸੀਂ ਲੈ ਕੇ ਜਾ ਸਕਦੇ। ਤੇ ਬਹੁਤ ਬਹੁਤ ਮਿਹਰਬਾਨੀ ਤੇ ਸ਼ੁਕਰ।
ਜੀ ਬਿਲਕੁਲ, ਇਹ ਤਸਵੀਰ ਆ ਬੇਹੱਦ ਭਾਵੁਕ ਕਰੇਗੀ ਕਿ ਬਾਪ ਆ ਇੱਕ, ਜਿਸ ਬਾਪ ਨੂੰ ਬੜੀਆਂ ਸਾਰੀਆਂ ਉਮੀਦਾਂ ਹੁੰਦੀਆਂ ਵਾ ਆਪਣੇ ਬੱਚਿਆਂ ਤੇ, ਜਿਸ ਤਰੀਕੇ ਨਾਲ ਮਰਜ਼ੀ ਕਹਿੰਦੇ ਅਸੀਂ ਲੈ ਕੇ ਜਾਂਦੇ ਸੀ ਆਪਣੇ ਬੱਚੇ ਨੂੰ, ਇੰਨੀ ਹਿੰਮਤ ਕੀਤੀ ਪਰ ਫਿਰ ਵੀ ਬੱਚਾ ਚੱਲ ਨਹੀਂ ਸਕਿਆ। ਚਲੋ ਚੌਂਕੜੀ ਮਾਰਨੀ ਜ਼ਰੂਰ ਉਹਨੇ ਸ਼ੁਰੂ ਕਰ ਦਿੱਤੀ। ਤਾਂ ਜ਼ਰੂਰ ਕਿਤੇ ਨਾ ਕਿਤੇ ਭਾਵੁਕ ਕਰਦੀਆਂ ਨੇ ਐਸੀਆਂ ਤਸਵੀਰਾਂ ਕਿ ਮਾਂ-ਬਾਪ ਦੀ ਵੀ ਕੋਸ਼ਿਸ਼ ਹੁੰਦੀ ਆ ਕਿ ਉਹਨਾਂ ਦੇ ਘਰ ਹੋਣਹਾਰ ਬੱਚਾ ਜਨਮ ਲਵੇ ਅਤੇ ਉਹ ਤਰੱਕੀ ਵਾਲੇ ਰਾਹ ਪਾਸੇ ਜਾਏ। ਜਿਸ ਤਰੀਕੇ ਨਾਲ ਦਿਵਾਂਸ਼ੂ ਨੇ ਤਿੰਨ ਤਿੰਨ ਮੈਡਲ ਜਿਹੜੇ ਨੇ ਸਟੇਟ ਲੈ ਕੇ ਆਇਆ ਵਾ, ਤਾਂ ਹੁਣ ਨੈਸ਼ਨਲ ਵਾਸਤੇ ਵੀ ਕਿਤੇ ਨਾ ਕਿਤੇ ਦਿਵਾਂਸ਼ੂ ਤਿਆਰੀ ਕਰ ਰਿਹਾ। ਗੱਲਬਾਤ ਮਦਰ ਨਾਲ ਵੀ ਕਰਾਂਗੇ। ਅੱਛਾ, ਇੱਕ ਚੀਜ਼ ਦੱਸ ਦਿਓ, ਜਦੋਂ ਘਰ ਬੱਚਾ ਹੁੰਦਾ ਜਨਮ ਲੈਂਦਾ ਵਾ ਤੇ ਬੜੀਆਂ ਸਾਰੀਆਂ ਆਸਾਂ ਮੁਰਾਦਾਂ ਅਸੀਂ ਕਰਕੇ ਪ੍ਰਮਾਤਮਾ ਕੋ ਬੇਟੇ ਦੀ ਦਾਤ ਲੈਂਦੇ ਹਾਂ, ਹੈ ਨਾ, ਕਿਸੇ ਵੀ ਬੱਚੇ ਦੀ, ਤਾਂ ਉਸ ਤੋਂ ਬਾਅਦ ਹਰ ਇੱਕ ਮਾਂ-ਬਾਪ ਦੀ ਕੋਸ਼ਿਸ਼ ਹੁੰਦੀ ਹੈ ਕਿ ਸਾਡਾ ਬੱਚਾ ਹੋਣਹਾਰ ਨਿਕਲੇ। ਦਿਵਾਂਸ਼ੂ ਇੱਕ ਅਲੱਗ ਸੀ, ਬਾਕੀਆਂ ਬੱਚਿਆਂ ਨਾਲੋਂ ਸਪੈਸ਼ਲ ਬੱਚਾ ਵਾ।
ਹਾਂ, ਅਲੱਗ ਨਿਕਲੇ ਦਿਵਿਆਂਸ਼ੂ ਤੇ ਅਲੱਗ ਨਿਕਲਿਆ ਹੈਗਾ। ਚਲੋ ਠੀਕ ਹੈ, ਹੁਣ ਕਿ ਜਿਹੜਾ ਕਿਸਮਤ 'ਚ ਆ ਗਿਆ ਉਹਨਾਂ ਦਾ ਕੁਛ ਕੀਤਾ ਹੈਗੇ। ਅਸੀਂ ਤਾਂ ਬੜੀ ਕੋਸ਼ਿਸ਼ ਕਰਨੇ ਕਿ ਚੱਲ ਪਏ ਚੱਲ ਪਏ, ਹੁਣ ਤਾਂ ਚਲਾਣੇ ਦੀ ਕੋਸ਼ਿਸ਼ ਹੈ, ਅੱਗੇ ਸਪੋਰਟ ਨਾਲ ਜੁੜ ਗਿਆ। ਦੇਖੋ ਸਾਡਾ ਬੜਾ ਨਾਂ ਰੋਸ਼ਨ ਕੀਤਾ ਹੁਣ ਸਪੋਰਟ ਨਾਲ, ਤੇ ਬੜੇ ਅੱਗੇ ਤੱਕ ਜਾਏਗਾ। ਹੁਣ ਅੱਗੇ ਪਤਾ ਨਹੀਂ ਸਾਡੀ ਕਿਸਮਤ 'ਚ ਕੀ ਹੈਗਾ ਕੀ ਨਹੀਂ। ਲੱਗਦਾ ਤਾਂ ਹੈ ਕਿ ਸਾਡਾ ਬੱਚਾ ਇਸ ਤਰ੍ਹਾਂ ਦਾ ਕਿਤੇ ਤੇ ਕਿਤੇ ਜਾਏਗਾ, ਕਿਤੇ ਨਹੀਂ ਜਾਏਗਾ। ਫਿਰ ਵੀ ਸਾਡੇ ਅਸੀਂ ਕੋਸ਼ਿਸ਼ ਕੀਤੀ, ਸਪੋਰਟ ਨਾਲ ਜੁੜੇ ਹੈਗੇ। ਹੁਣ ਅੱਗੇ ਦੇਖੋ ਕਿੱਥੇ ਤੱਕ ਪਹੁੰਚਦਾ ਹੈਗਾ।
ਅੱਛਾ, ਮੈਂ ਦੇਖਿਆ ਸੀ ਭੈਣ ਜਦੋਂ ਅੰਦਰ ਆਏ ਸੀ ਨਾ, ਤੇ ਤੁਸੀਂ ਬੜੀ ਮੁਸ਼ਕਲ ਦੇ ਨਾਲ ਲੈ ਕੇ ਆਏ, ਕਿਉਂਕਿ ਤੁਹਾਡਾ ਵੀ ਸਰੀਰ ਭਾਰਾ ਵਾ ਤੇ ਦਿਵਾਂਸ਼ੂ ਦਾ ਵੀ ਜ਼ੋਰ ਜ਼ਿਆਦਾ ਵਾ, ਹੈ ਨਾ।
ਹਾਂਜੀ, ਥੋੜ੍ਹਾ ਔਖਾ ਹੁੰਦਾ। ਹਾਂਜੀ ਹਾਂਜੀ ਹਾਂਜੀ।
ਦਿਵਾਂਸ਼ੂ ਨੂੰ ਵੀ ਚੁੱਕਣਾ ਬੜਾ ਔਖਾ ਵਾ। ਜਦੋਂ ਭਾਈ ਸਾਹਿਬ ਚਲੇ ਜਾਂਦੇ ਆ, ਫਿਰ ਕਿਤੇ ਮੁਸ਼ਕਲ ਨਹੀਂ ਆਉਂਦੀ ਇਹਨੂੰ ਗਾਂਹ ਪਿਛਾਂਹ ਕਰਨ?
ਚੁੱਕਦੀ ਨਹੀਂ ਹੈਗੀ। ਹਾਂਜੀ। ਆਂਦੀ ਹੈਗੀ ਹੈ, ਮੈਂ ਚਲਾ ਕੇ ਲੈ ਕੇ ਜਾਂਦੀ ਹਾਂ ਥੋੜ੍ਹਾ ਥੋੜ੍ਹਾ ਜਿਹਾ ਪਕੜ ਕੇ, ਪਕੜ ਕੇ ਅੰਦਰ ਬਾਹਰ ਚੱਲ ਜਾਂਦਾ ਹੈਗਾ ਏ। ਹਾਂ, ਵਾਕਰ ਨਾਲ ਚੱਲ ਪੈਂਦਾ, ਵਾਕਰ ਇਹਦੇ ਵਿੱਚ ਬਾਕੀ ਵਿੱਚ ਚੱਲ ਪੈਂਦਾ ਹੈਗਾ। ਮੈਂ ਹੁਣ ਚੁੱਕਦੀ ਨਹੀਂ ਇਹਨੂੰ, ਮੈਂ ਥੋੜ੍ਹੀ ਆਪਣੀ ਤਬੀਅਤ ਵੀ ਖਰਾਬ ਹੈ ਮੇਰੀ, ਮੈਂ ਘੱਟ ਚੁੱਕਦੀ ਹੁੰਦੀ ਇਹਨੂੰ। ਤੇ ਬਸ ਇਹ ਵਾਕਰ ਨਾਲ ਚੱਲ ਜਾਂਦਾ ਹੈ, ਆਪਣੇ ਆਪ ਵੀ ਖੁਦ ਕੋਸ਼ਿਸ਼ ਬੜੀ ਕਰ ਲੈਂਦਾ ਹੈਗਾ ਜਾਣੇ ਅੰਦਰ ਬਾਹਰ ਜਾਣੇ ਦੀ।
ਅੱਛਾ, ਤੁਸੀਂ ਵੀ ਇੱਕ ਮਾਂ ਹੋ, ਉਹਨਾਂ ਮਾਵਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਜਿਹੜੇ ਅੱਜ ਵੀ ਆਪਣੇ ਐਸੇ ਸਪੈਸ਼ਲ ਬੱਚਿਆਂ ਨੂੰ ਘਰ ਦੇ ਵਿੱਚ ਬੰਦ ਕਰਕੇ ਰੱਖਿਆ ਵਾ?
ਨਹੀਂ ਨਹੀਂ, ਉਹਨਾਂ ਨੂੰ ਵੀ ਚਾਹੀਦਾ ਹੈਗਾ ਜਿਸ ਤਰ੍ਹਾਂ ਅਸੀਂ ਅੰਦਰ ਬਾਹਰ ਉਹਨਾਂ ਨੂੰ ਲੈ ਕੇ ਜਾਂਦੇ, ਆਪਣੇ ਬੱਚੇ ਨੂੰ ਕੋਸ਼ਿਸ਼ ਕਰਕੇ ਲੈ ਕੇ ਜਾਓ, ਇਲਾਜ ਕਰਾਓ। ਇਲਾਜ ਹੋ ਜਾਂਦਾ ਤਾਂ ਇਲਾਜ ਕਰਾਓ, ਨਹੀਂ ਹੋ ਪਾਉਂਦਾ ਤਾਂ ਫਿਰ ਵੀ ਅੱਗੇ ਪਿੱਛੇ ਉਹਨਾਂ ਨੂੰ ਲੈ ਕੇ ਜਾਓ। ਜਿਹਦੇ ਵੀ ਚੀਜ਼ ਦੀ ਜ਼ਰੂਰਤ ਹੈ ਇਹਦੀ ਪੂਰੀਆਂ ਕਰੋ। ਔਰ ਕਿ ਜਿਸ ਤਰ੍ਹਾਂ ਵੀ ਕੋਈ ਆਉਂਦਾ ਹੈਗਾ ਤੁਹਾਡੇ ਵਾਸਤੇ ਸਪੋਰਟ ਵਾਸਤੇ ਜਾਂ ਕਿਸੇ ਹੋਰ ਕੋਈ ਚੀਜ਼ ਵਾਸਤੇ ਆਉਂਦੇ ਆ, ਉਹਨਾਂ ਨੂੰ ਲੈ ਕੇ ਅੱਗੇ ਹੋ ਕੇ ਵਧ ਕੇ ਕੰਮ ਕਰਿਆ ਕਰੋ, ਉਹਦੇ ਨਾਲ ਲੈ ਕੇ ਜਾਇਓ, ਸਪੋਰਟ 'ਚ ਹੋਵੇ, ਜਿਹਦੇ ਮਰਜ਼ੀ 'ਚ ਹੋਵੇ। ਉਹਨਾਂ ਨੂੰ ਆਪਣੇ ਥੋੜ੍ਹੀ ਕੋਸ਼ਿਸ਼ ਕਰਕੇ ਕਿ ਹਾਂ ਬੱਚੇ ਤੂੰ ਕਰ ਸਕਦਾ ਹੈਗਾ ਤਾਂ ਕਰੋ, ਜਿੰਨਾ ਵੀ ਹੋ ਸਕਦਾ ਤੁਹਾਡਾ ਕਰੋ ਫਿਰ।
ਜੀ ਬਿਲਕੁਲ, ਉਸ ਸਪੈਸ਼ਲ ਬੱਚਾ ਦਿਵਾਂਸ਼ੂ, ਜਿਸ ਦੀ ਕੋਚ ਵੀ ਸਾਡੇ ਨਾਲ ਨੇ ਸਿਮਰਨ, ਗੱਲਬਾਤ ਕਰ ਲਾਂਗੇ। ਮੈਡਮ, ਤੁਸੀਂ ਖੜੇ ਹੋ ਜਾਓ ਕਿਉਂਕਿ ਤੁਹਾਡੇ ਖੜੇ ਹੋ ਕੇ ਗੱਲ ਕਰ ਰਹੇ ਨੇ। ਅੱਛਾ, ਕੀ ਨਾਮ ਸਿਮਰਨ ਹੀ ਹੈ ਨਾ? ਗਲਤ ਨਹੀਂ ਕਹਿ ਦਿੱਤਾ?
ਨਹੀਂ, ਮੇਰਾ ਨਾਮ ਸਿਮਰਨਜੀਤ ਕੌਰ ਰੰਧਾਵਾ ਹੈ। ਮੈਂ ਪਿੰਡ ਪੱਖੋਕੇ ਟਾਹਲੀ ਸਾਹਿਬ, ਡੇਰਾ ਬਾਬਾ ਨਾਨਕ ਤੋਂ ਬਿਲੋਂਗ ਕਰਦੀ ਹਾਂ।
ਅੱਛਾ ਮੈਡਮ, ਮਨ 'ਚ ਕਿੱਦਾਂ ਆਇਆ ਤੁਸੀਂ ਐਸੇ ਸਪੈਸ਼ਲ ਬੱਚਿਆਂ ਨੂੰ ਇਕੱਠੇ ਕਰਨਾ ਸ਼ੁਰੂ ਕੀਤਾ?
ਪਹਿਲੀ ਵਾਰੀ ਨਾ ਗਵਾਲੀਅਰ ਸਾਡੀ ਸਿਲੈਕਸ਼ਨ ਹੋਈ ਸੀਗੀ, ਮੇਰੀ ਤੇ ਮੇਰਾ ਫਰੈਂਡ ਸੀਗਾ ਇੱਕ ਸੁੱਖ, ਤੇ ਸਾਨੂੰ ਜਸਪ੍ਰੀਤ ਸਿੰਘ ਧਾਲੀਵਾਲ ਆ, ਜਿਹੜੇ ਸਾਡੇ ਪੰਜਾਬ ਦੇ ਪੈਰਾ ਸਪੋਰਟਸ ਐਸੋਸੀਏਸ਼ਨ ਦੇ ਜਨਰਲ ਸੈਕਟਰੀ ਨੇ, ਤੇ ਉਹ ਜੋ ਵੀ ਕਰ ਰਹੇ ਆ, ਜਿੰਨਾ ਉਪਰਾਲਾ ਕੀਤਾ, ਅੱਜ ਇਹ ਬੱਚੇ ਖੇਡ ਸਕਦੇ ਆ ਤੇ ਉਹਨਾਂ ਦੀ ਵਜ੍ਹਾ ਨਾਲ, ਤੇ ਅਸੀਂ ਉਹਨਾਂ ਨੂੰ ਦੇਖ ਦੇਖ ਕੇ ਅੱਜ ਅਸੀਂ ਇੱਥੇ ਆ ਰਹੇ ਹਾਂ। ਉਹਨਾਂ ਦੇ ਅੰਦਰ ਜੋ ਜਨੂੰਨ ਆ, ਅਸੀਂ ਉਹ ਹੀ ਜਨੂੰਨ ਆਪਣੇ ਅੰਦਰ ਪਾ ਰਹੇ ਹਾਂ ਕਿ ਜੇ ਉਹ ਅੱਜ ਇੱਥੋਂ ਤੱਕ ਕਰ ਸਕਦੇ ਆ, ਸਾਰੀ ਦੁਨੀਆ 'ਤੇ ਕਰ ਸਕਦੇ, ਫਿਰ ਅਸੀਂ ਕਿਉਂ ਨਹੀਂ ਕਰ ਸਕਦੇ? ਜੇ ਅਸੀਂ ਨੋਰਮਲ ਬੱਚਿਆਂ ਦੀ ਹਰ ਕੋਈ ਕਰ ਲੈਂਦਾ, ਖੁਦ ਵੀ ਕਰ ਲੈਂਦੇ ਆ, ਬਟ ਅਸੀਂ ਚਾਹੁੰਦੇ ਹਾਂ ਕਿ ਇਹਨਾਂ ਬੱਚਿਆਂ ਨੂੰ ਅੱਗੇ ਲੈ ਕੇ ਜਾਣਾ, ਇਹਨਾਂ ਦਾ ਫਿਊਚਰ ਇੱਕ ਵਧੀਆ ਪਲੇਟਫਾਰਮ 'ਤੇ ਇਹਨਾਂ ਨੂੰ ਲੈ ਕੇ ਜਾਣਾ, ਵਧੀਆ ਕਰਨਾ। ਸਾਡੇ ਹੁਣ ਸ਼ਮਿੰਦਰ ਸਿੰਘ ਢਿੱਲੋਂ ਨੇ, ਜਗਰੂਪ ਸਿੰਘ ਨੇ ਬਰਾੜ, ਦਵਿੰਦਰ ਸਿੰਘ ਬਰਾੜ, ਗੁਰਪ੍ਰੀਤ ਸਿੰਘ ਧਾਲੀਵਾਲ ਨੇ, ਇਹ ਸਾਰੇ ਸਾਡੇ ਟੀਮ ਦੇ ਮਤਲਬ ਉੱਪਰਲੇ ਲੈਵਲ 'ਤੇ ਸਾਰੇ ਮੈਂਬਰ ਨੇ, ਤੇ ਅਸੀਂ ਉਹਨਾਂ ਨੂੰ ਦੇਖ ਦੇਖ ਕੇ ਹੀ ਇਕੱਲਾ ਇਕੱਲਾ ਕਦਮ ਚੱਕ ਰਹੇ ਹਾਂ ਕਿ ਉਹ ਇੱਕ ਬੋਸ਼ੀਆ ਗੇਮ ਆ, ਤੇ ਉਹਨਾਂ ਦੇ ਫਾਊਂਡਰ ਨੇ ਸਾਡੇ ਜਸਪ੍ਰੀਤ ਸਿੰਘ ਧਾਲੀਵਾਲ, ਆਲ ਇੰਡੀਆ ਦੇ। ਤੇ ਉਹ ਜਦੋਂ ਆਪਾਂ ਗਵਾਲੀਅਰ ਗਏ ਸੀਗੇ, ਉਹਦੇ ਵਿੱਚ ਬੋਸ਼ੀਆ ਹੋਈ, ਉਹਦੇ ਵਿੱਚ ਸਾਰੇ ਅਦਰ ਸਟੇਟਾਂ ਦੇ ਬੱਚੇ ਆਏ ਨੇ, ਨੈਸ਼ਨਲ ਹੋਈ ਸੀਗੀ। ਇੰਨੇ ਬੱਚੇ ਦੇਖ ਕੇ ਇੰਨਾ ਹੋਇਆ ਵੀ ਬਈ ਅਸੀਂ ਚੰਗੇ ਭਲੇ ਹੋ ਕੇ ਇੱਥੋਂ ਤੱਕ ਨਹੀਂ ਪਹੁੰਚ ਸਕਦੇ, ਤੇ ਇਹ ਬੱਚੇ ਅੱਜ ਇੱਥੋਂ ਤੱਕ ਪਹੁੰਚੇ ਹੋਏ ਨੇ। ਤੇ ਅਸੀਂ ਇਹੀ ਮੈਂ ਸੋਚਿਆ ਕਿ ਮੈਂ ਆਪਦੇ ਪਿੰਡਾਂ 'ਚੋਂ, ਲਾਗੇ ਲਾਗੇ ਪਿੰਡਾਂ 'ਚੋਂ ਬੱਚੇ ਲੱਭ ਕੇ ਤੇ ਇਹਨਾਂ ਨੂੰ ਇੱਕ ਵਧੀਆ ਮੁਕਾਮ 'ਤੇ ਪਹੁੰਚਾਉਣਾ ਚਾਹੁੰਦੀ।
ਅੱਛਾ, ਦਿਵਾਂਸ਼ੂ 'ਚ ਮੈਮ ਕਿਹੜੀ ਖਾਸ ਗੱਲ ਐਡੀ ਤੁਹਾਨੂੰ ਲੱਗੀ ਕਿ ਜਿਹੜਾ ਇਹਨੂੰ ਵੀ ਲੱਭਿਆ ਤੁਸੀਂ, ਫਿਰ ਇਹਦੇ ਕੋਲ ਗੇਮ ਕਰਵਾਈ, ਸਪੋਰਟਸ ਨਾਲ ਜੋੜਿਆ?
ਮੈਨੂੰ ਪਹਿਲਾਂ ਤਾਂ ਇਹਨਾਂ ਦਾ ਪਤਾ ਨਹੀਂ ਸੀਗਾ, ਮੈਨੂੰ ਕਿਸੇ ਨੇ ਦੱਸਿਆ, ਮੈਂ ਕਿਸੇ ਨਾਲ ਗੱਲ ਕੀਤੀ, ਫਿਰ ਮੈਂ ਇਹਨਾਂ ਦੇ ਘਰੇ ਆਈ, ਆਂਟੀ ਜੀ ਨਾਲ ਗੱਲ ਕੀਤੀ, ਅੰਕਲ ਨਾਲ ਗੱਲ ਕੀਤੀ, ਫਿਰ ਇਹਨਾਂ ਨੇ ਮੈਨੂੰ ਕਿਹਾ, ਮੈਂ ਕਿਹਾ ਇੱਦਾਂ ਗੇਮਾਂ ਹੁੰਦੀਆਂ, ਤੁਸੀਂ ਇੱਕ ਵਾਰੀ ਮੇਰੇ ਕਹਿਣ 'ਤੇ ਟਰਾਈ ਕਰੋ ਵੀ ਕਰਨਾ ਬਣਦਾ ਏ। ਤੇ ਜੇ ਤੁਸੀਂ ਦੇਖੋ, ਫਿਰ ਇਹਨਾਂ ਨੂੰ ਮੈਂ ਕਿਹਾ, ਫਿਰ ਗੁਰਦਾਸਪੁਰ ਕਲਾਸੀਫਿਕੇਸ਼ਨ ਹੋਈ ਆ, ਪੈਰਾ ਖੇਡਾਂ ਵਤਨ ਪੰਜਾਬ ਦੀਆਂ ਜਦ ਹੋ ਰਹੀਆਂ ਸੀਗੀਆਂ, ਉਸ ਤੋਂ ਬਾਅਦ ਖੇਡਾਂ ਹੋਈਆਂ ਲੁਧਿਆਣਾ ਗੁਰੂ ਨਾਨਕ ਸਟੇਡੀਅਮ, ਫਿਰ ਇਹਨਾਂ ਦੇ ਉੱਥੇ 3 ਸਿਲਵਰ ਮੈਡਲ ਆਏ, ਬੜੇ ਖੁਸ਼। ਫਿਰ ਮੈਨੂੰ ਵੀ ਖੁਸ਼ੀ ਮਹਿਸੂਸ ਹੋਈ ਜਦੋਂ ਮੈਂ ਇਹਨਾਂ ਨੂੰ ਟ੍ਰੇਨਿੰਗ ਦਿੱਤੀ। ਮੈਨੂੰ ਇਹ ਕਿ ਵੀ ਕਦੇ ਮੈਂ ਵੀ ਇੱਕ ਪਲੇਅਰ ਹੁੰਦੀ ਸੀ ਤੇ ਅੱਜ ਮੇਰੇ ਕੋਲ ਹੀ ਪਲੇਅਰ ਉੱਠ ਕੇ ਇੱਕ ਸਾਰੇ ਪੰਜਾਬ ਦੇ ਵਿੱਚੋਂ 3 ਮੈਡਲ ਜਿੱਤ ਕੇ ਲੈ ਕੇ ਆ ਰਹੇ ਆ, ਤੇ ਅੱਗੇ ਹੁਣ ਨੈਸ਼ਨਲ ਵਾਸਤੇ ਸਿਲੈਕਸ਼ਨ ਹੋਈ ਆ, ਤੇ ਮੈਂ ਚਾਹੁੰਦੀ ਹਾਂ ਕਿ ਉੱਥੋਂ ਵੀ ਜਿੱਤ ਪ੍ਰਾਪਤ ਕਰਕੇ।
ਅੱਛਾ ਮੈਮ, ਕਿਸ ਤਰੀਕੇ ਨਾਲ ਫਿਰ ਉਹਨੇ ਉੱਥੇ ਜਿਸ ਵੇਲੇ ਕੰਪੀਟੀਸ਼ਨ ਹੁੰਦਾ ਗਰਾਊਂਡ ਦੇ ਵਿੱਚ, ਕਿਸ ਤਰੀਕੇ ਨਾਲ ਆਪਣੇ ਕਰਤੱਵ ਦਿਖਾਏ ਇਸਨੇ?
ਬਹੁਤ ਵਧੀਆ ਕਰਤੱਵ ਦਿਖਾਇਆ। ਇੱਕ ਹੈਂਡੀਕੈਪ ਹੋਣ ਦੇ ਬਾਵਜੂਦ ਬੱਚਾ ਬਹੁਤ, ਇੱਕ ਤਾਂ ਤੁਰਨਾ ਬਹੁਤ ਔਖਾ, ਨਹੀਂ ਤੁਰ ਸਕਦਾ, ਉਹ ਵੀਲ ਚੇਅਰ 'ਤੇ ਆ ਜਮਾਂ ਵੀ।
ਉਹਨੇ ਇੰਨਾ ਵਧੀਆ ਕੀਤਾ ਕਿ ਸਭ ਨੂੰ ਖੁਸ਼ੀ ਮਹਿਸੂਸ ਹੋਈ ਕਿ ਅੱਜ ਇਹ ਬੱਚਾ ਇੱਥੇ ਤੱਕ ਪਹੁੰਚ ਸਕਦਾ ਵਾ। ਸਕੂਲ ਦੇ ਹੋਰ ਬੱਚੇ ਆ ਜਿਹੜੇ ਮਤਲਬ ਉਲਟ ਪਾਸੇ ਜਾ ਰਹੇ ਨਸ਼ਿਆਂ ਵੱਲ, ਅਤੇ ਮੈਂ ਇਹੀ ਕਹਿੰਦੀ ਹਾਂ ਕਿ ਮੇਰੇ ਕੋਲ ਜਿੰਨੇ ਬੱਚੇ ਹੋਣ ਹੈਂਡੀਕੈਪ, ਅਤੇ ਮੈਂ ਉਹਨਾਂ ਨੂੰ ਇੱਕ ਸਹੀ ਰਾਹ ਦਿਖਾਊਂਗੀ, ਅੱਗੇ ਲੈ ਕੇ ਜਾਊਂਗੀ ਅਤੇ ਉਹਨਾਂ ਨੂੰ ਵਧੀਆ ਪਲੇਟਫਾਰਮ ਦਊਂਗੀ। ਹਰ ਇੱਕ ਵਧੀਆ ਵਧੀਆ ਕਰ ਸਕਦੇ, ਇੱਕ ਆਪਣੇ ਮਾਂ ਪਿਓ ਦਾ ਨਾਂ ਵੀ ਰੋਸ਼ਨ ਕਰ ਸਕਦੇ।
ਕਿੰਨੇ ਬੱਚੇ ਸੀ ਉੱਥੇ ਟੋਟਲ ਵੈਸੇ?
ਟੋਟਲ ਤਾਂ ਉੱਥੇ 1000 ਤੋਂ ਪਲੱਸ ਬੱਚੇ ਸੀਗੇ। ਹਾਂਜੀ, ਕਿਉਂਕਿ ਇਹਨਾਂ ਦੀਆਂ ਵੱਖਰੀਆਂ ਵੱਖਰੀਆਂ ਕੈਟਾਗਰੀਆਂ ਹੁੰਦੀਆਂ ਨੇ ਅਤੇ ਉਹਦੇ ਅਕੋਰਡਿੰਗ ਇਹਨਾਂ ਦਾ ਕੰਪੀਟੀਸ਼ਨ ਹੁੰਦਾ ਹੈ। ਅਤੇ ਪਹਿਲਾਂ ਤਾਂ ਇਹਨਾਂ ਦੀ ਕਲਾਸੀਫਿਕੇਸ਼ਨ ਹੁੰਦੀ ਆ, ਡਾਕਟਰ ਕਰਦੇ ਨੇ, ਫਿਰ ਉਹ ਤੋਂ ਬਾਅਦ ਇਹਨਾਂ ਦੀਆਂ ਕੈਟਾਗਰੀਆਂ ਸਿਲੈਕਟ ਹੁੰਦੀਆਂ ਨੇ, ਫਿਰ ਉਹ ਤੋਂ ਬਾਅਦ ਇਹਨਾਂ ਦਾ ਕੰਪੀਟੀਸ਼ਨ ਹੁੰਦਾ ਹੈ ਕਿ ਕਿਹੜੇ ਕਿਹੜੇ ਇਵੈਂਟ ਕਰ ਸਕਦੇ ਨੇ। ਹਾਂਜੀ।
ਜੀ, ਧੰਨਵਾਦ ਸਮਾਂ ਦੇਣ ਲਈ। ਮੈਂ ਬੈਠ ਜੀ ਤੁਹਾਡੀ ਚੇਅਰ ਤੇ ਜਰਾ।
ਹਾਂਜੀ, ਬੈਠੋ ਜੀ, ਬੈਠੋ।
ਦਿਵਾਂਸ਼ੂ ਜੀ, ਅਸੀਂ ਵੀ ਸੋਚਿਆ ਕਿ ਦਿਵਾਂਸ਼ੂ ਲਾ ਕੇ ਬਹਿ ਕੇ ਗੱਲ ਕਰ ਲਈ ਹੁਣ। ਅੱਛਾ ਦਿਵਾਂਸ਼ੂ, ਕਿੰਨਾ ਕੁ ਤੈਨੂੰ ਖੁਸ਼ੀ ਇਸ ਟਾਈਮ ਹੋਣ ਡਈ ਹੈ ਹੁਣ ਤੂੰ ਹੈ?
ਬਹੁਤ ਖੁਸ਼ੀ।
ਬਹੁਤ ਜ਼ਿਆਦਾ।
ਹਾਂਜੀ।
ਅੱਛਾ, ਅੱਗੋਂ ਫਿਊਚਰ 'ਚ ਕੀ ਕਰਨਾ, ਆਪਣਾ ਕੀ ਪਲਾਨ ਹੈ ਅੱਗੋਂ ਕੀ ਹੈ?
ਅੱਗੇ ਹੋਰ ਗੇਮਾਂ ਖੇਲਣੀਆਂ।
ਹੋਰ ਗੇਮਾਂ ਖੇਡਣੀਆਂ?
ਹਾਂਜੀ।
ਤੇਰੇ ਵਰਗੇ ਬਹੁਤ ਸਾਰੇ ਬੱਚੇ ਆ ਜਿਹੜੇ ਤੈਨੂੰ ਦੇਖ ਵੀ ਰਹੇ ਆ ਇਸ ਟਾਈਮ, ਉਹਨਾਂ ਬੱਚਿਆਂ ਨੂੰ ਕੀ ਕਹਿਣਾ ਚਾਹੁੰਦੇ?
ਉਹਨਾਂ ਨੂੰ ਕਿਹਾ ਅੱਗੇ ਵਧੋ, ਖੇਲੋ, ਪੁੱਤ ਪੰਜਾਬ ਦੀਆਂ ਖੇਡਾਂ ਖੇਲੋ, ਅੱਗੇ ਮੇਰੇ ਵਾਂਗੂ ਅੱਗੇ ਆਓ, ਨਾਲ ਗੇਮਾਂ ਖੇਡ ਕੇ ਮੈਡਲ ਜਿੱਤੋ।
ਮੇਰੇ ਵਾਂਗੂ ਅੱਗੇ
ਠੀਕ, ਪੈਸੇ ਕੈਸ਼।
ਪੈਸੇ ਨਾਲ ਪਿਆਰ ਆ ਬੱਚੇ ਨੂੰ। ਅੱਛਾ, ਮੈਨੂੰ ਪਤਾ ਲੱਗਾ ਸੀ ਇੱਕ ਤੇਰਾ ਸ਼ੌਂਕ ਬੜਾ ਵੱਖਰਾ ਜਿਹਾ ਵਾ, ਕਿਹੜਾ ਸ਼ੌਂਕ ਆ ਫਿਰ ਦਿਵਾਂਸ਼ੂ ਦਾ?
ਉਹ ਕਾਈਟ।
ਕਾਈਟ?
ਹਾਂਜੀ।
ਅੱਛਾ, ਡੋਰ ਲੈ ਲਈ ਫਿਰ?
ਨਾ।
ਹੈਂ?
ਨਹੀਂ।
ਡੈਡੀ ਨੂੰ ਕਹਿੰਦਾ ਚੜਾ ਕੇ ਦੇ, ਡੈਡੀ ਕੋਲ ਪਾਪਾ ਨੂੰ ਕਹਿੰਦਾ ਚੜਾ ਕੇ ਦੇ, ਗੁੱਡੀ ਚੜਾ ਕੇ ਦੋ।
ਹਾਂਜੀ
ਮੈਂ ਕਿਹਾ ਮੇਰੇ ਕੋਲ ਤਾਂ ਪੁੱਤ ਟਾਈਮ ਨਹੀਂ, ਮੈਂ ਤੇ ਅੰਦਰੋਂ ਬਾਹਰ ਅੰਦਰ ਬਾਹਰ ਜਾਂਦਾ ਰਹਿੰਦਾ, ਤੈਨੂੰ ਪਾਇਆ ਕਾਈਟ ਹੁਣ ਮੰਮੀ ਚੜਾਉਂਦੀ ਆ। ਫਿਰ ਇਹਦੀ ਦੀਦੀ ਹੈਗੀ ਆ ਇੱਕ ਨੇਹਾ, ਉਹ ਚੜਾ ਲੈਂਦੀ ਇਹਨੂੰ ਕਦੀ ਕਦੀ।
ਜੀ ਬਿਲਕੁਲ, ਇਹ ਬਾਕੀ ਬੱਚਿਆਂ ਤੋਂ ਸਪੈਸ਼ਲ ਆ ਜਿਸਨੇ ਆਪਣੇ ਮਾਪੇ ਦਾ ਨਾਮ ਰੋਸ਼ਨ ਕੀਤਾ ਵਾ, ਤਾਂ ਹੁਣ ਨੈਸ਼ਨਲ ਵਾਸਤੇ ਲਗਾਤਾਰ ਤਿਆਰੀ ਦਿਵਾਂਸ਼ੂ ਵੱਲੋਂ ਕੀਤੀ ਜਾ ਰਹੀ ਹੈ ਤਾਂ ਜੋ ਨੈਸ਼ਨਲ ਦੇ ਵਿੱਚ ਵੀ ਮੈਡਲ ਲੈ ਕੇ ਆਵੇ ਤੇ ਆਪਣੇ ਪਰਿਵਾਰ ਦਾ ਜਿੱਥੇ ਨਾਮ ਰੋਸ਼ਨ ਕਰਨਾ, ਉੱਥੇ ਆਪਣੇ ਇਲਾਕੇ ਦਾ, ਪੂਰੇ ਜ਼ਿਲ੍ਹੇ ਦਾ ਨਾਮ ਰੋਸ਼ਨ ਕਰ ਸਕੇ। ਕੈਮਰਾ ਪਰਸਨ ਬੌਬੀ ਦੇ ਨਾਲ ਜਤਿੰਦਰ ਕੁੰਡਲ, Daily Post Punjabi, Gurdaspur.